ਚੱਲ ਰੁਪਿੰਦਰ ਕਰੇ, ਤੇਰੀ ਨਾ ਪੁੱਠੀ ਗਿਣਤੀ ਹੁਣ ਸ਼ੁਰੂ ਹੀ। ਰੁਪਿੰਦਰ, ਆ ਲੈ, ਮੈਂ ਚਾਹ ਬਣਾਈ ਸੀ, ਮੈਂ ਵੀ ਪੀ ਲਾਂ ਕੱਪ ਤੇ ਤੂੰ ਵੀ ਪੀ ਲਾ।
ਭਾਜੀ, ਪਤਾ ਤਾਂ ਤੁਹਾਨੂੰ ਸਹੀ ਲੱਗਾ ਵਾ, ਪਰ ਚੱਕਰ ਪਤਾ ਕੀ ਸੀਗਾ, ਮੈਂ ਵਿੱਚ ਫਸ ਗਿਆ ਹਾਂ। ਉਧਰੋਂ ਲਵਲੀ ਵੀ ਫੋਨ ਕਰੀ ਜਾਂਦਾ ਸੀ, ਕਹਿੰਦਾ ਸੀ ਵੀ ਕੋਈ ਗੱਲ ਨਹੀਂ, ਮੰਮੀ ਡੈਡੀ ਆਪ ਆਣ ਕੇ ਲੈ ਕੇ ਜਾਂਦੇ ਆ।
ਉਹ ਮੇਰਾ ਵੀ ਨਾ ਚੱਲਣ ਡਿਆ ਤਲਾਕ ਦਾ। ਮੈਂ ਤੇ ਕਹਿਤਾ ਵਾ ਉਹਨਾਂ ਨੂੰ ਕਿ ਮੈਂ ਤਲਾਕ ਦੇ ਦੇਣਾ ਵਾ, ਤੂੰ ਆਹ ਗਲਤੀ ਕਰ ਲਈ ਓ ਕੁੜੀ ਉੱਥੇ ਭੇਜ ਕੇ। ਨਾਲ ਤੂੰ ਸਮਝੇ ਨਾ ਵੀ ਉਹ ਸੁਧਰਨ ਵਾਲੇ ਆ, ਉਹ ਨਹੀਂ ਉਹ ਗੱਲਾਂ ਹੈਗੀਆਂ, ਉਹਨਾਂ ਕਦੀ ਨਹੀਂ ਉਹ ਸੁਧਰਨਾ।
ਨਾ ਨਾ ਪੁੱਤ, ਤੈਨੂੰ ਅਸੀਂ ਧੀ ਬਣਾ ਕੇ ਲਿਆਂਦਾ ਵਾ, ਇਹ ਘਰ ਬਾਰ ਹੁਣ ਤੇਰਾ ਹੀ ਆ। ਪੁੱਤ, ਜਦੋਂ ਲਵਲੀ ਨੂੰ ਪਤਾ ਲੱਗ ਗਿਆ ਨਾ ਵੀ ਤੂੰ ਪਿੰਡ ਚਲ ਗਈ ਆ, ਉਹ ਤੇ ਸਾਨੂੰ ਇੰਨਾ ਬੋਲਿਆ ਨਾ, ਕਿਤੇ ਗੱਲ ਹੀ ਨਹੀਂ ਕਰਨ ਵਾਲੀ।